The Sunday Show ਦੇ ਇਸ ਦੂਸਰੇ ਪੜਾਅ ਕਾਨੂੰਨੀ ਨੁਕਤੇ ਦੇ ਵਿੱਚ ਸਵਾਗਤ ਹੈ। ਸੋ ਗਿੱਲ ਸਾਹਿਬ, ਜਿਹੜੀ ਆਟਵਾ ਸਰਕਾਰ ਹੈ, ਸਾਡੀ ਫੈਡਰਲ ਸਰਕਾਰ, ਉਹ ਬਿੱਲ C-63 ਜਿਹੜਾ ਕਿ ਆਨਲਾਈਨ ਹਾਰਮਸ ਐਕਟ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਉਹਦੇ ਵਿੱਚ ਕੁਝ ਤਬਦੀਲੀਆਂ ਕਰਨ ਜਾ ਰਹੀ ਹੈ। ਕੀ ਹੈ ਜੀ ਉਹ ਤਬਦੀਲੀਆਂ, ਕੀ ਤਬਦੀਲੀਆਂ ਕਰਨਾ ਚਾਹੁੰਦੇ ਨੇ ਤੇ ਕੀ ਹਾਰਮਸ ਐਕਟ ਕੀ ਕਹਿੰਦਾ ਜੀ?
ਪੰਮ ਸਾਹਿਬ, ਆਨਲਾਈਨ ਹਾਰਮਸ ਬਿੱਲ C-63
ਜੀ
ਸਰਕਾਰ ਵੱਲੋਂ ਲਿਆਂਦਾ ਗਿਆ ਸੀ। ਪਹਿਲਾਂ ਅਸੀਂ ਸਰਕਾਰ ਦਾ ਜਿਹੜਾ ਲੌਜਿਕ ਹੈ ਜਾਂ ਬਿੱਲ ਦਾ, ਉਹਦੀ ਅਸੀਂ ਗੱਲ ਕਰ ਲੈਂਦੇ ਹਾਂ।
ਜੀ, ਜੀ।
ਸਰਕਾਰ ਨੇ ਇਹ ਬਿੱਲ ਲਿਆਂਦਾ ਸੀ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜਿਹੜਾ ਜ਼ਮਾਨਾ ਹੈ, ਸੋਸ਼ਲ ਮੀਡੀਆ ਬਹੁਤ ਪ੍ਰਭਾਵਸ਼ਾਲੀ ਹੋ ਗਿਆ ਹੈ। ਸੋਸ਼ਲ ਮੀਡੀਆ ਨੇ ਬਹੁਤ ਚੰਗੇ ਪਹਿਲੂ ਵੀ ਨੇ, ਲੋਕਾਂ ਨੂੰ ਕਨੈਕਟ ਕੀਤਾ ਹੈ, ਜਿਹੜੀ ਨਿਊਜ਼ ਹੈ, ਇਨਫੋਰਮੇਸ਼ਨ ਹੈ, ਬੜੀ ਛੇਤੀ ਲੋਕਾਂ ਤੱਕ ਪਹੁੰਚਾਈ ਜਾ ਸਕਦੀ ਹੈ। ਲੋਕਾਂ ਦੇ
ਦੁਨੀਆ ਦੀ ਰਫ਼ਤਾਰ ਤੇਜ਼ ਕੀਤੀ ਇਹਨੇ ਬਹੁਤ ਜ਼ਿਆਦਾ।
ਜੀ, ਲੋਕਾਂ ਦੇ ਹੱਥ ਦੇ ਵਿੱਚ ਇੱਕ ਜ਼ਰੀਆ ਵੀ ਹੈ ਆਪਣੀ ਗੱਲ ਅੱਗੇ ਰੱਖਣ ਦਾ, ਇੱਕ ਪਲੇਟਫਾਰਮ ਹਰੇਕ ਵਿਅਕਤੀ ਨੂੰ ਦਿੱਤਾ ਹੈ।
ਜੀ, ਜੀ।
ਪਰ ਇਸ ਪਲੇਟਫਾਰਮ ਦਾ ਬਹੁਤ ਸਾਰੇ ਲੋਕ ਜਾਂ ਕਹੀਏ ਸਟੇਟ ਤੇ ਨਾਨ ਸਟੇਟ ਐਕਟਰ ਜਿਹੜੇ ਹੈ, ਉਹ ਦੁਰਉਪਯੋਗ ਵੀ ਕਰਦੇ ਆ।
ਜੀ।
ਦੁਰਉਪਯੋਗ ਇਸ ਤਰ੍ਹਾਂ ਹੋ ਰਿਹਾ ਹੈ ਸੋਸ਼ਲ ਮੀਡੀਆ ਦਾ ਪੰਮ ਸਾਹਿਬ, ਮਿਸਇਨਫੋਰਮੇਸ਼ਨ ਫੈਲਾਉਣ ਦੇ ਲਈ, ਹੇਟ ਸਪੀਚ ਫੈਲਾਉਣ ਦੇ ਲਈ, ਲੋਕਾਂ ਨੂੰ ਨਿੱਜੀ ਤੌਰ ਤੇ ਤੰਗ ਪਰੇਸ਼ਾਨ ਕਰਨ ਦੇ ਲਈ, ਹਰਾਸ ਕਰਨ ਦੇ ਲਈ, ਬੁਲੀ ਕਰਨ ਦੇ ਲਈ, ਇੱਕ ਉਹਦਾ ਪਰਦਾ ਲੈ ਕੇ ਸੋਸ਼ਲ ਮੀਡੀਆ ਦਾ। ਸੋ ਇਹ ਸਾਰੀਆਂ ਚੀਜ਼ਾਂ ਨੂੰ ਰੋਕਣ ਦੇ ਵਾਸਤੇ ਸਰਕਾਰ ਇਹ ਬਿੱਲ ਲੈ ਕੇ ਆਈ ਸੀ, ਬਿੱਲ C-63, ਜਿਸ ਦੇ ਵਿੱਚ ਸਜ਼ਾਵਾਂ ਦਾ ਪ੍ਰਾਵਧਾਨ ਸੀ।
ਜੀ।
ਇੱਥੋਂ ਤੱਕ ਕਿ ਜਿਹੜੀ ਲਾਈਫ ਇੰਪ੍ਰਿਜ਼ਨਮੈਂਟ ਹੈ, ਇੱਥੇ ਤੱਕ ਦੀ ਸਜ਼ਾ ਵੀ ਕੁਝ ਜੁਰਮਾਂ ਦੇ ਵਿੱਚ ਸੀ।
ਜੀ।
ਬਾਕੀ ਜੁਰਮਾਂ ਦੇ ਵਿੱਚ 4 ਤੋਂ 5 ਸਾਲ ਦੀ ਸਜ਼ਾ। ਸੋ ਇਸ ਬਿੱਲ ਦੇ ਉੱਤੇ ਜਿਹੜੇ ਸਿਵਲ ਲਿਬਰਟੀਜ਼ ਗਰੁੱਪ ਹੈ ਤੇ ਲਾਇਰਸ ਹੈ, ਉਹਨਾਂ ਨੇ ਇਹ ਇਤਰਾਜ਼ ਲਗਾਇਆ, ਆਪੋਜੀਸ਼ਨ ਨੇ ਵੀ, ਕੰਜ਼ਰਵੇਟਿਵ ਪਾਰਟੀ ਨੇ ਇਤਰਾਜ਼ ਲਗਾਇਆ ਕਿ ਜਿਹੜੀ ਫਰੀਡਮ ਆਫ ਸਪੀਚ ਹੈ, ਇਹ ਬਿੱਲ ਉਸ ਦੇ ਲਈ ਹਾਨੀਕਾਰਕ ਸਾਬਤ ਹੋਵੇਗਾ। ਹੁਣ ਕੋਈ ਵੀ ਸਰਕਾਰ ਹੈ ਪੰਮ ਸਾਹਿਬ, ਉਸਨੇ ਜਿਹੜੀ ਚਾਰਟਰ ਰਾਈਟਸ ਹੈ, ਫਰੀਡਮ ਆਫ ਸਪੀਚ ਇੱਕ ਚਾਰਟਰ ਰਾਈਟ ਹੈ ਕੈਨੇਡਾ ਦੇ ਵਿੱਚ, ਸੋ ਚਾਰਟਰ ਆਫ ਰਾਈਟਸ ਸੁਪਰੀਮ ਹੈ। ਪਰ ਜੇ ਕੋਈ ਲਾਅ ਚਾਰਟਰ ਆਫ ਰਾਈਟਸ the violation ਕਰਦਾ ਹੈ, ਸਰਕਾਰ ਨੂੰ ਮਾਪਦੰਡਾਂ ਦੇ ਉੱਤੇ ਇਹ ਜਿਹੜੇ ਸਟੇਟਡ ਆਰਟੀਕਲ ਸੈਕਸ਼ਨ 1 ਹੈ ਚਾਰਟਰ ਦਾ, ਉਸ ਦੇ ਵਿੱਚ ਦਿੱਤੇ ਗਏ ਮਾਪਦੰਡਾਂ ਦੇ ਬੇਸ ਤੇ ਸਿੱਧ ਕਰਨਾ ਪੈਂਦਾ ਹੈ ਕਿ ਜਿਹੜੀ ਇਹ ਵਾਇਲੇਸ਼ਨ ਆਫ ਚਾਰਟਰ ਰਾਈਟਸ ਹੈ, ਇਹ ਜਸਟੀਫਾਈਡ ਹੈ।
ਜੀ,
ਜੇ ਉਹ ਸਿੱਧ ਕਰ ਦਿੰਦੇ ਹੈ ਤਾਂ ਉਹ ਇੱਕ ਵੈਲਿਡ ਕਾਨੂੰਨ ਵੈਲਿਡ ਹੋ ਜਾਂਦਾ ਹੈ।
ਜੀ।
ਸੋ ਇਸ ਕਾਨੂੰਨ ਦੇ ਵਿੱਚ ਵੀ ਜਿੱਥੇ ਫਰੀਡਮ ਆਫ ਸਪੀਚ ਦੀ ਜ਼ਾਹਿਰ ਹੈ ਉਹ ਵਾਇਲੇਸ਼ਨ ਹੋਣੀ ਹੈ, ਪਰ ਸਰਕਾਰ ਨੂੰ ਇਹ ਸਿੱਧ ਕਰਨਾ ਪੈਣਾ ਹੈ ਕਿ ਇੰਨੀ ਜਿਹੜੀ ਫਰੀਡਮ ਆਫ ਸਪੀਚ ਦੀ ਜਿਹੜੀ ਵਾਇਲੇਸ਼ਨ ਹੈ ਉਹ ਜਾਇਜ਼ ਹੈ, ਕਿਉਂਕਿ liberty is not a licence. ਜਿਹੜੀਆਂ ਆਜ਼ਾਦੀਆਂ ਨੇ, ਬੁਨਿਆਦੀ ਹਕੂਕ ਨੇ, ਉਹ ਲਾਇਸੈਂਸ ਨਹੀਂ। ਜੇ ਬੋਲਣ ਦੀ ਆਜ਼ਾਦੀ ਹੈ, ਇਹਦਾ ਮਤਲਬ ਇਹ ਨਹੀਂ ਕਿ ਕੋਈ ਹੇਟ ਸਪੀਚ ਫੈਲਾ ਕੇ, ਰੂਮਰਸ ਫੈਲਾ ਕੇ ਜਿਹੜਾ ਸਮਾਜ ਦੇ ਤਾਣੇ ਬਾਣੇ ਨੂੰ ਖਰਾਬ ਕਰੇ। ਸੋ ਸਰਕਾਰ ਦੇ ਕੋਲੇ ਇਹ ਇੰਸਟਰੂਮੈਂਟ ਹੈ ਕਾਨੂੰਨ ਬਣਾਉਣ ਦੇ, ਪਰ ਜਿਹੜੀ ਕਾਨੂੰਨ ਸਾਜ਼ੀ ਹੈ ਇਹ ਬੜਾ ਇੱਕ ਡੈਲੀਕੇਟ ਟਾਸਕ ਹੈ। ਇਹ ਇੱਕ ਟਾਈਟ ਰੋਪ ਦੇ ਉੱਤੇ ਤੁਰਨ ਦੀ ਤਰ੍ਹਾਂ ਹੈ ਇਹ ਜਿਸ ਦੇ ਵਿੱਚ ਇੱਕ ਕਾਨੂੰਨਦਾਨ ਨੂੰ ਜਾਂ ਕਾਨੂੰਨ ਸਾਜ਼ ਨੂੰ ਜਾਂ ਜਿਹੜੇ ਸਾਡਾ ਪਾਰਲੀਮੈਂਟ ਹੈ ਜੋ ਕਾਨੂੰਨ ਬਣਾਉਂਦਾ ਹੈ, ਉਸ ਨੂੰ ਬੜੀ ਥਿਨ ਲਾਈਨ ਦੇ ਉੱਤੇ ਚੱਲਣਾ ਪੈਂਦਾ ਹੈ। ਉਸ ਨੂੰ ਸਾਰੇ ਸਟੇਕ ਹੋਲਡਰਸ ਹੈ, ਉਹਨਾਂ ਦੇ ਇੰਟਰਸਟ ਬੈਲੈਂਸ ਕਰਨੇ ਪੈਂਦੇ ਹੈ। ਹੁਣ ਇੱਕ ਪਾਸੇ ਤਾਂ ਫਰੀਡਮ ਆਫ ਸਪੀਚ ਇੱਕ ਚਾਰਟਰ ਵੈਲਿਊ ਹੈ, ਵੈਸੇ ਵੀ ਫੰਡਾਮੈਂਟਲ ਸਾਡੀ ਵੈਲਿਊ ਹੈ ਕੈਨੇਡੀਅਨ ਸਮਾਜ ਦੀ। ਦੂਸਰੇ ਪਾਸੇ ਜਿਹੜਾ ਦੁਰਉਪਯੋਗ ਹੋ ਰਿਹਾ ਹੈ ਸੋਸ਼ਲ ਮੀਡੀਆ ਦਾ, ਜਿਸ ਤਰ੍ਹਾਂ ਰੂਮਰ ਫੈਲਾਈ ਜਾਂਦੀ ਹੈ, ਹੇਟ ਸਪੀਚ ਫੈਲਾਈ ਜਾਂਦੀ ਹੈ, ਲੋਕਾਂ ਦੇ ਖਿਲਾਫ ਨਫ਼ਰਤ ਜਾਂ ਲੋਕਾਂ ਨੂੰ ਹਰਾਸ ਕੀਤਾ ਜਾਂਦਾ ਹੈ, ਡੈਫੇਮੇਸ਼ਨ ਕੀਤੀ ਜਾਂਦੀ ਹੈ, ਉਹਨਾਂ ਸਾਰੀਆਂ ਚੀਜ਼ਾਂ ਤੋਂ ਇੱਕ ਨਾਗਰਿਕ ਦੀ ਰੱਖਿਆ ਕਰਨੀ ਉਹ ਵੀ ਸਟੇਟ ਦੀ ਜ਼ਿੰਮੇਵਾਰੀ ਹੈ।
ਜ਼ਿੰਮੇਵਾਰੀ ਬਣਦੀ।
ਸੋ ਸਟੇਟ ਨੇ ਜੋ ਕਾਨੂੰਨ ਪਾਸ ਕਰਨਾ ਹੈ ਉਹ ਇਹਨਾਂ ਦੋਨਾਂ ਚੀਜ਼ਾਂ ਦੇ ਮੱਦੇਨਜ਼ਰ ਹੋਣਾ ਚਾਹੀਦਾ ਹੈ ਕਿ ਉਹ ਲੋਕਾਂ ਦੇ ਜਿਹੜੇ ਕੋਈ ਨੁਕਸਾਨ ਹੈ ਉਸ ਤੋਂ ਬਚਾਵੇ ਵੀ ਤੇ ਜਿਹੜੀ ਚਾਰਟਰ ਰਾਈਟ ਹੈ ਉਸ ਦੀ ਉਲੰਘਣਾ ਵੀ ਨਾ ਕਰੇ।
ਜੀ।
ਇਸ ਲਈ ਭੰਮ ਸਾਹਿਬ ਬਹੁਤ ਸਾਰੇ ਸੁਝਾਅ ਸਿਵਲ ਲਿਬਰਟੀਜ਼ ਗਰੁੱਪਸ ਨੇ ਇਹਦੇ 'ਚ ਦਿੱਤੇ ਸੀ ਤੇ ਲਾਇਰਸ ਨੇ ਦਿੱਤੇ ਸੀ, ਤੇ ਉਹਨਾਂ ਨੂੰ ਹੁਣ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਆਰਿਫ ਵਿਰਾਨੀ ਐਡਵੋਕੇਟ ਜਨਰਲ ਹੈ
ਜੀ,
ਉਹ ਇਸ ਦੇ ਵਿੱਚ ਅਮੈਂਡਮੈਂਟ ਕਰਨ ਨੂੰ ਤਿਆਰ ਹੋ ਗਏ ਹੈ। ਹਾਲਾਂਕਿ ਕਿਉਂਕਿ ਇਸ ਬਿੱਲ ਦੇ ਨਾਲ ਕ੍ਰਿਮੀਨਲ ਕੋਡ ਦੇ ਵਿੱਚ ਬੜੀਆਂ ਚੇਂਜਸ ਕੀਤੀਆਂ ਜਾਣੀਆਂ ਸੀ, ਸੋ ਇੱਕ ਦੂਰਗਾਮੀ ਇਸ ਦੇ ਨਤੀਜੇ ਨਿਕਲਣੇ ਸੀ। ਹਾਲਾਂਕਿ ਇਸ ਬਿੱਲ ਨੂੰ ਹਜੇ ਤੱਕ ਕਮੇਟੀਆਂ ਅੱਗੇ ਪੇਸ਼ ਨਹੀਂ ਕੀਤਾ ਗਿਆ, ਪਾਰਲੀਮੈਂਟਰੀ ਕਮੇਟੀ ਦੇ ਅੱਗੇ, ਜਿੱਥੇ ਇਸ ਦੀ ਕਲੌਜ਼ ਬਾय ਕਲੌਜ਼ ਚਰਚਾ ਹੋਣੀ ਹੈ।
ਚਰਚਾ ਹੋਣੀ।
ਇਹ ਸਿਰਫ ਹਜੇ ਕੰਸਲਟੇਸ਼ਨ, ਪ੍ਰੀ ਕੰਸਲਟੇਸ਼ਨ ਦੇ ਵਿੱਚ
ਮੁੱਢਲੇ ਪੜਾਅ ਤੇ ਜਿਹਨੂੰ ਕਹਿ ਸਕਦੇ ਹਾਂ।
ਸਿਵਲ ਲਿਬਰਟੀਜ਼ ਗਰੁੱਪ ਦੇ ਨਾਲ ਤੇ ਲਾਇਰਸ ਦੇ ਗਰੁੱਪਸ ਦੇ ਨਾਲ ਉਹ ਇਸ ਬਾਰੇ ਚਰਚਾ ਕਰ ਰਹੇ ਸੀ ਤੇ ਉਹਨਾਂ ਨੇ ਇਸ ਨੂੰ ਪਾਸ ਕਰਾਉਣ ਦੇ ਲਈ, ਕਿਉਂਕਿ ਇਹ ਕੋਈ ਚਾਰਟਰ ਰਾਈਟ ਦੀ ਵਾਇਲੇਸ਼ਨ ਨਾ ਕਰੇ, ਉਹ ਚੇਂਜਸ ਇਸ ਦੇ ਵਿੱਚ ਕਬੂਲੀਆਂ ਨੇ ਕਿ ਅਸੀਂ ਇਸ ਦੇ ਵਿੱਚ ਚੇਂਜਸ ਕਰਾਂਗੇ। ਹੁਣ ਭੰਮ ਸਾਹਿਬ ਇਹਦਾ ਸਿਆਸੀ ਪੱਖ ਵੀ ਹੈ ਇੱਕ ਸਾਰੀ ਗੱਲਬਾਤ ਦਾ ਜਿਸ ਦੀ ਚਰਚਾ ਅਸੀਂ ਅਗਲੇ ਸੈਗਮੈਂਟ ਦੇ ਵਿੱਚ ਕਰਾਂਗੇ ਡਿਟੇਲ ਦੇ ਵਿੱਚ।
ਜੀ, ਜੀ।
ਇਸ ਬਿੱਲ ਨੂੰ ਪਾਸ ਕਰਨ ਦੇ ਲਈ ਜਿਹੜੀ ਐਨਡੀਪੀ ਦੀ ਸਪੋਰਟ ਹੈ, ਸਰਕਾਰ ਦਾ ਓਟ ਆਸਰਾ ਉਸ ਦੇ ਉੱਤੇ ਸੀ।
ਜੀ।
ਹੁਣ ਜਦੋਂ ਤੱਕ ਕਿ ਐਨਡੀਪੀ ਕੋਈ ਕਲੈਰਿਟੀ ਨਹੀਂ ਕਰਦੀ, ਹਾਲਾਂਕਿ ਜਗਮੀਤ ਸਿੰਘ ਨੇ ਇਹ ਕਿਹਾ ਕਿ ਮੈਂ ਜਿਹੜਾ ਸਪਲਾਈ ਐਂਡ ਸਪੋਰਟ ਐਗਰੀਮੈਂਟ ਹੈ ਉਹ ਪਾੜ ਦਿੱਤਾ, ਇਸ ਸਰਕਾਰ ਤੋਂ ਜਿਹੜਾ ਸਮਰਥਨ ਦਿੱਤਾ ਹੋਇਆ ਸੀ ਲਗਾਤਾਰ 2 ਸਾਲਾਂ ਤੋਂ, ਉਹ ਵਾਪਸ ਲਿਆ। ਪਰ ਉਹ ਹਜੇ ਵੀ ਇਹ ਗੱਲ ਜਗਮੀਤ ਸਿੰਘ ਨੇ ਨਹੀਂ ਕਹੀ ਕਿ ਉਹ ਸਰਕਾਰ ਦੇ ਹੱਕ ਦੇ ਵਿੱਚ ਅੱਗੇ ਵੋਟ ਨਹੀਂ ਪਾਉਣਗੇ। ਸੋ ਇਸ ਲਈ ਮੇਰਾ ਸਮਝਦਾ ਵੀ ਸਰਕਾਰ ਵੀ ਇੱਕ ਸ਼ਸ਼ੋਪੰਜ ਦੇ ਵਿੱਚ ਹੈ ਕਿ ਐਨਡੀਪੀ ਇਸ ਬਿੱਲ ਦੀ ਜੇ ਸਪੋਰਟ ਕਰੂਗੀ ਤਾਂ ਇਹ ਕਾਨੂੰਨ ਬਣੂਗਾ, ਜੇ ਨਹੀਂ ਕਰੂਗੀ ਤਾਂ ਉਹਨਾਂ ਨੂੰ ਬਲਾਕ ਦੇ ਵੱਲ ਦੇਖਣਾ ਪੈਣਾ। ਬਲਾਕ ਵੀ ਇਸ ਦੇ ਵਿੱਚ ਸੋਧਾਂ ਮੰਗ ਰਿਹਾ। ਸੋ ਸਰਕਾਰ ਦੇ ਜੇ ਨਹੀਂ ਕਰੂਗੀ ਤਾਂ ਉਹਨਾਂ ਨੂੰ ਬਲਾਕ ਦੇ ਵੱਲ ਦੇਖਣਾ ਪੈਣਾ। ਬਲਾਕ ਵੀ ਇਸ ਦੇ ਵਿੱਚ ਸੋਧਾਂ ਮੰਗ ਰਿਹਾ। ਸੋ ਸਰਕਾਰ ਦੇ ਕੋਲ ਉਸ ਨੂੰ ਐਜ਼ it is ਪਾਸ ਕਰਵਾਉਣ ਦਾ ਕੋਈ ਜ਼ਰੀਆ ਵੀ ਨਹੀਂ ਬਚਦਾ
ਜੀ,
ਕਿਉਂਕਿ ਸਾਰੀਆਂ ਹੀ ਧਿਰਾਂ ਇਸ ਦੇ ਵਿੱਚ ਅਮੈਂਡਮੈਂਟ ਦੀ ਮੰਗ ਕਰ ਰਹੀਆਂ ਨੇ, ਆਪੋਜੀਸ਼ਨ ਇਸ ਦਾ ਵਿਰੋਧ ਕਰ ਰਹੀ ਹੈ। ਸੋ ਇਸ ਲਈ ਭੰਮ ਸਾਹਿਬ, ਮੈਂ ਇਹ ਸਮਝਦਾ ਵੀ ਸਰਕਾਰ ਨੂੰ ਇਹ ਗੱਲ ਜਿਹੜੀ ਲੋਕਾਂ ਦੀ ਮੰਨਣੀ ਵੀ ਪੈਣੀ ਸੀ।
ਜੀ ਬਿਲਕੁਲ।
ਕਿਉਂਕਿ ਜੇ ਉਹਨਾਂ ਕੋਲ ਐਬਸੋਲੂਟ ਜਿਹੜੀ ਮੈਜੋਰਟੀ ਦੀ ਸਰਕਾਰ ਹੁੰਦੀ ਹੈ ਇੱਕ, ਉਸ ਦਾ ਐਟੀਟਿਊਡ ਹੋਰ ਹੁੰਦਾ, ਜਿਹੜੀ ਮਿਨੋਰਟੀ ਗਵਰਨਮੈਂਟ ਹੁੰਦੀ ਹੈ ਉਸ ਦਾ ਐਟੀਟਿਊਡ ਹੋਰ ਹੁੰਦਾ, ਜੋ ਅਸੀਂ ਭਾਰਤ ਦੇ ਵਿੱਚ ਵੀ ਦੇਖ ਰਹੇ ਹਾਂ।
ਹੋਰ ਹੁੰਦਾ। ਮਨ ਮਰਜ਼ੀ ਨਹੀਂ ਹੋ ਸਕਦੀ
ਵੀ ਕਿਵੇਂ ਰਾਤੋਂ ਰਾਤ ਵਿਸ਼ਵ ਗੁਰੂ ਤੋਂ ਵਿਸ਼ਵ ਬੰਧੂ ਬਣੇ।
ਬਿਲਕੁਲ।
40 ਸੀਟਾਂ ਦਾ ਫਰਕ ਪਿਆ ਸਾਰਾ ਤੇ ਉਹਨਾਂ ਨੇ 40 ਸੀਟਾਂ ਨੇ ਵਿਸ਼ਵ ਗੁਰੂ ਤੋਂ ਵਿਸ਼ਵ ਬੰਧੂ ਬਣਾ ਦਿੱਤਾ।
ਜੀ,
ਸੋ ਜੇ ਪਹਿਲਾਂ ਹੀ ਵਿਸ਼ਵ ਬੰਧੂ ਬਣ ਕੇ ਚੱਲੇ ਬੰਦਾ, ਮੈਂ ਸਮਝਦਾ ਤਾਂ ਚੰਗਾ ਰਹਿੰਦਾ,
ਬਿਲਕੁਲ, ਚੰਗਾ ਰਹਿੰਦਾ।
ਸੋ ਇਸ ਦੇ ਵਿੱਚ ਭੰਮ ਸਾਹਿਬ ਜਿਹੜੀਆਂ ਚੇਂਜਸ ਸੀਗੀਆਂ ਉਹ ਕਰਨ ਦੀ ਹੁਣ ਉਹਨਾਂ ਨੇ ਗੱਲ ਕਬੂਲੀ ਹੈ ਤੇ ਹੁਣ ਜਿਹੜਾ ਬਿੱਲ ਹੈ ਇਹ ਵਾਪਸ ਜਾਊਗਾ ਡਰਾਫਟਿੰਗ ਬੋਰਡ ਦੇ ਵਿੱਚ, ਉੱਥੇ ਇਸ ਤੇ ਚੇਂਜਸ ਕੀਤੀਆਂ ਜਾਣਗੀਆਂ। ਹੁਣ ਇਹ ਬਿੱਲ ਕਰਦਾ ਕੀ ਹੈ? Bill includes a penalty of life imprisonment for promoting genocide and sentences up to 5 years in prison for other hate propaganda offences. ਜੇ ਕੋਈ ਜੈਨੋਸਾਈਡ ਨੂੰ ਪ੍ਰਮੋਟ ਕਰਦਾ ਹੈ ਉਸ ਦੇ ਲਈ ਲਾਈਫ ਇੰਪ੍ਰਿਜ਼ਨਮੈਂਟ ਹੋਣੀ ਵੀ ਚਾਹੀਦੀ ਹੈ।
ਜੀ ਬਿਲਕੁਲ।
And sentences up to 5 years in prison for other hate propaganda offences. Hate propaganda ਕਰਨ ਦੇ ਲਈ 5 ਸਾਲ ਦਾ ਆਫੈਂਸ। ਹੁਣ ਇਹ ਇੱਥੇ ਗੱਲ ਭੰਮ ਸਾਹਿਬ ਜਿਹੜੀ ਹੈ ਉਹ ਸਲਿਪਰੀ ਸਲੋਪ ਤੇ ਚਲੀ ਜਾਂਦੀ ਹੈ। ਹੇਟ ਪ੍ਰੋਪੇਗੈਂਡਾ ਕੀ ਹੈ?
ਜੀ।
ਸਰਕਾਰ ਨੂੰ ਤਾਂ ਸਰਕਾਰ ਦਾ ਵਿਰੋਧ ਹੀ ਹੇਟ ਲੱਗਦਾ ਹੈ। ਇਸ ਬਿੱਲ ਦੀ ਜਿਹੜੀ ਕਿ ਕੰਜ਼ਰਵੇਟਿਵ ਪਾਰਟੀ ਨੇ ਇਹ ਗੱਲ ਕਹੀ ਹੈ, ਜਿਹੜੇ ਕੰਜ਼ਰਵੇਟਿਵ ਕ੍ਰਿਟਿਕ ਹੈ ਉਹਨਾਂ ਰੈਚਲ ਟਾਮਸ, ਹੈਰੀਟੇਜ ਕ੍ਰਿਟਿਕ ਹੈ, ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਇਹ ਸਾਰਾ ਆਉਂਦਾ ਹੈ। ਹੁਣ ਉਹਨਾਂ ਨੇ ਇਹ ਗੱਲ ਦੀ ਜਿਹੜੀ ਨਿਖੇਧੀ ਕੀਤੀ ਹੈ, ਉਹ ਕਿ ਜਿਹੜਾ ਕ੍ਰਿਟਿਸਿਜ਼ਮ ਚਾਰੇ ਪਾਸਿਓਂ ਹੋ ਰਿਹਾ ਹੈ, ਲੀਗਲ ਐਕਸਪਰਟਸ ਦੇ ਵੱਲੋਂ ਹੋ ਰਿਹਾ ਹੈ, ਸਿਵਲ ਲਿਬਰਟੀ ਐਡਵੋਕੇਟਸ ਦੇ ਵੱਲੋਂ ਹੋ ਰਿਹਾ ਹੈ ਕਿ ਇਸ ਬਿੱਲ ਦੀ ਦੁਰਵਰਤੋਂ ਕੀਤੀ ਜਾ ਸਕਦੀ ਹੈ ਤੇ ਇਸ ਬਿੱਲ ਨੂੰ ਇੱਕ ਸੈਂਸਰਸ਼ਿਪ ਦੇ ਤੌਰ ਤੇ ਇਸਤੇਮਾਲ ਕੀਤਾ ਜਾ ਸਕਦਾ ਹੈ ਜਿਹੜੀ ਕਿ ਫਰੀਡਮ ਆਫ ਸਪੀਚ ਲਈ ਬਹੁਤ ਘਾਤਕ ਹੈ, ਕਿਉਂਕਿ ਲੋਕ ਆਪਣੀ ਗੱਲ ਕਹਿਣ ਤੋਂ ਡਰਨ ਲੱਗ ਜਾਣਗੇ ਜਦ ਪੈਨਲਟੀਆਂ ਤੇ ਸਜ਼ਾਵਾਂ ਅੱਗੇ ਦਿਖਣਗੀਆਂ।
ਹੂੰ ਹੂੰ ਜੀ, ਘਾਤਕ ਹੈ, ਹੂੰ ਬਿਲਕੁਲ।
ਤੇ ਜੇ ਉਹ ਗੱਲ ਨਹੀਂ ਕਹਿਣਗੇ ਤਾਂ ਉਹ ਸੈਂਸਰਸ਼ਿਪ ਆਪੇ ਹੀ ਹੋ ਗਈ। ਇੱਕ ਤਾਂ ਸੈਂਸਰਸ਼ਿਪ ਜਿਹੜੀ ਹੈ ਡਾਇਰੈਕਟਲੀ ਇਨਫੋਰਸ ਕੀਤੀ ਜਾਂਦੀ ਹੈ ਸਰਕਾਰ ਦੇ ਵੱਲੋਂ, ਇੱਕ ਸੈਂਸਰਸ਼ਿਪ ਹੁੰਦੀ ਹੈ ਜਿਹੜੀ ਕਿ ਤੁਹਾਡੇ ਮਨਾਂ ਦੇ ਵਿੱਚ ਡਰ ਪੈਦਾ ਕਰਕੇ
ਹੂੰ ਜੀ ਹੂੰ
ਲਿਆਂਦੀ ਜਾਂਦੀ ਹੈ। ਸੋ ਇੰਦਰਾ ਗਾਂਧੀ ਨੇ ਤਾਂ ਜਿਹੜੀ ਸੈਂਸਰਸ਼ਿਪ ਹੈ ਉਹ ਡਾਇਰੈਕਟਲੀ ਲਾਗੂ ਕੀਤੀ ਪੰਮ ਸਾਹਿਬ।
ਹੂੰ ਬਿਲਕੁਲ।
ਐਮਰਜੈਂਸੀ ਦੇ ਵਿੱਚ ਇੰਡੀਅਨ ਐਕਸਪ੍ਰੈਸ ਅਖਬਾਰ ਨੇ ਖਾਲੀ ਸਫੇ ਵੀ ਜਿਹੜਾ ਆਰਟੀਕਲ ਸੈਂਸਰ ਹੋ ਜਾਂਦਾ ਸੀ, ਉਸ ਦਾ ਦੁਖਾਂਤ ਜਿਹੜਾ ਸੈਂਸਰ ਹੋਏ ਹੋਏ ਇੱਕ ਆਰਟੀਕਲ ਦਾ, ਉਹ ਅਖਬਾਰ ਦੇ ਵਿੱਚ ਉਨੀ ਜਗ੍ਹਾ ਖਾਲੀ ਛੱਡ ਕੇ ਉਹ ਇੱਕ ਸੁਨੇਹਾ ਆਪਣੇ ਰੀਡਰਸ ਨੂੰ ਦਿੰਦੇ ਸੀ।
ਹੂੰ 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 ਸੁਨੇਹਾ ਦਿੱਤਾ ਹੈ ਹੂੰ
ਬਾਅਦ ਦੇ ਵਿੱਚ ਜਿਹੜੀਆਂ ਸਰਕਾਰਾਂ ਨੇ ਭੰਮ ਸਾਹਿਬ, ਉਹ ਅਨਡਿਕਲੇਅਰਡ ਤੌਰ ਦੇ ਉੱਤੇ ਸੈਂਸਰਸ਼ਿਪ ਲਾਗੂ ਕਰ ਰਹੀਆਂ ਨੇ।
ਹੂੰ ਹੂੰ
ਲੋਕਾਂ ਦੇ ਮਨਾਂ ਦੇ ਵਿੱਚ ਪੱਤਰਕਾਰਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟ ਦੇਣਾ, ਉਹ ਸੈਂਸਰਸ਼ਿਪ ਹੀ ਹੈ।
ਹੂੰ ਬਿਲਕੁਲ।
ਸਦੀਕੀ ਕੱਪਨ ਵਰਗਾ ਜਿਹੜਾ ਪੱਤਰਕਾਰ ਆਪਣਾ ਕੰਮ ਕਰ ਰਿਹਾ ਯੂਪੀ ਦੇ ਵਿੱਚ, ਉਸ ਨੂੰ ਜੇਲ੍ਹ 'ਚ ਸੁੱਟ ਦੇਣਾ।
ਹੂੰ
ਇੱਕ ਪੱਤਰਕਾਰ ਰਿਪੋਰਟ ਕਰਦਾ ਹੈ ਕਿ ਮਿਡ ਡੇ ਮੀਲ ਦੇ ਵਿੱਚ ਨੂਣ ਦੇ ਨਾਲ ਬੱਚੇ ਰੋਟੀਆਂ ਖਾ ਰਹੇ ਨੇ, ਉਹਨੂੰ ਪਰਚਾ ਦਰਜ ਕਰਕੇ ਜੇਲ੍ਹ ਦੇ ਵਿੱਚ ਸੁੱਟ ਦੇਣਾ।
ਹੂੰ ਲੋਕਾਂ ਦੀ ਸਰਕਾਰ ਵੀ ਪੰਜਾਬ ਵਾਲੀ ਐਵੇਂ ਕਰਦੀ ਹੈ ਜੀ।
ਜੀ।
ਹੂੰ
ਇਨਕਲਾਬੀ ਵੀ ਇਸੇ ਤਰ੍ਹਾਂ ਹੀ ਸੈਂਸਰਸ਼ਿਪ ਲਾਗੂ ਕਰ ਰਹੇ ਨੇ, ਯੂਟਿਊਬਰਾਂ ਦੇ ਉੱਤੇ ਪਰਚੇ ਦਰਜ ਕਰਨੇ ਤੇ ਉਹਨਾਂ ਨੂੰ ਆਪਣਾ ਚਾਟੂਕਾਰ ਬਣਾਉਣਾ।
ਹੂੰ ਹੂੰ
ਸੋ ਇਸੇ ਤਰ੍ਹਾਂ ਦੇ ਕੁਝ ਜਿਹੜੇ ਸੰਸ਼ੇ ਹੈ ਉਹ ਆਪੋਜੀਸ਼ਨ ਨੇ ਵਿਅਕਤ ਕੀਤੇ ਆ ਕਿ ਇਹ ਬਿੱਲ ਜਿਹੜਾ ਹੈ ਇਹ ਸੈਂਸਰਸ਼ਿਪ ਦੇ ਤੌਰ ਤੇ ਇਸ ਨੂੰ ਇਸਤੇਮਾਲ ਕੀਤਾ ਜਾਵੇਗਾ।
ਹੂੰ
ਸੋ ਸਰਕਾਰ ਨੂੰ ਇਸ ਦੇ ਵਿੱਚ ਸੋਧਾਂ ਕਰਨੀਆਂ ਚਾਹੀਦੀਆਂ ਨੇ। ਹੁਣ ਸਰਕਾਰ ਦੇ ਲਈ ਹੇਟ ਸਪੀਚ ਕੀ ਹੈ?
ਇਹ ਵੀ ਐਕਸਪਲੇਨ ਕਰਨੀ ਪੈਣੀ ਹੈ।
ਸਰਕਾਰ ਦੇ ਲਈ ਤਾਂ ਹਾਂਜੀ ਹੇਟ ਸਪੀਚ ਦੀ ਜਿਹਨੂੰ ਉਸ ਨੂੰ ਪਰਿਭਾਸ਼ਿਤ ਕਰਨਾ ਚਾਹੀਦਾ ਹੈ, ਕਿਉਂਕਿ ਹੇਟ ਸਪੀਚ ਲਿਬਰਲ ਦੇ ਲਈ ਤਾਂ ਹੇਟ ਸਪੀਚ ਹੋ ਸਕਦੀ ਹੈ ਜਿਹੜੀ ਕਿ ਉਹਨਾਂ ਦੇ ਜਿਹੜਾ ਫਰੀਡਮ ਕਨਵॉय ਹੈ ਉਹ ਲਿਬਰਲ ਦੇ ਲਈ far right wing extremist hate speech ਹੈ।
ਹੂੰ ਬਿਲਕੁਲ। ਹੂੰ ਹੂੰ ਜੀ।
ਸੋ ਡਿਪੈਂਡ ਕਰਦਾ ਹੈ ਭੰਮ ਸਾਹਿਬ ਬਈ ਤੁਸੀਂ ਕਿੱਥੇ ਖੜੇ ਹੋ।
ਹੂੰ
ਕੰਜ਼ਰਵੇਟਿਵ ਦੇ ਲਈ ਹੇਟ ਸਪੀਚ ਕੁਝ ਹੋਰ ਹੋ ਸਕਦੀ ਹੈ, ਲਿਬਰਲ ਦੇ ਲਈ ਹੇਟ ਸਪੀਚ ਕੁਝ ਹੋ ਸਕਦੀ ਹੈ।
ਬਿਲਕੁਲ।
ਸੋ ਇਸ ਲਈ ਕਾਨੂੰਨ ਨੂੰ ਇੰਨੀ ਕੁ ਪੁਖਤਾ ਇਸ ਦੀ ਜਿਹੜੀ ਡੈਫੀਨੇਸ਼ਨ ਹੈ ਇਹਨਾਂ ਕਾਨੂੰਨਾਂ ਦੀ ਉਹ ਬਣਾਉਣੀ ਚਾਹੀਦੀ ਹੈ, ਕਿਉਂਕਿ 5 ਸਾਲ ਦੀ ਸਜ਼ਾ ਹੈ।
ਹੂੰ ਜਗਮੀਤ ਸਿੰਘ ਵਾਸਤੇ ਵੀ ਮਾਪਦੰਡ ਵੱਖਰੇ ਹੋਣਗੇ।
ਜਗਮੀਤ ਸਿੰਘ ਦੇ ਲਈ ਮਾਪਦੰਡ ਵੱਖਰੇ ਨੇ ਜੀ, ਉਹਦੇ ਮਾਪਦੰਡਾਂ ਦੀ ਆਪਾਂ ਗੱਲ ਕਰਾਂਗੇ ਅਗਲੇ ਸੈਗਮੈਂਟ ਦੇ ਵਿੱਚ ਕਿ ਕਿਸ ਤਰ੍ਹਾਂ ਜਿਹੜਾ ਸਪਲਾਈ ਐਂਡ ਸਪੋਰਟ ਐਗਰੀਮੈਂਟ ਹੈ ਉਸ ਨੂੰ ਰੱਦੀ ਦੇ ਵਿੱਚ ਟੋਕਰੀ ਦੇ ਵਿੱਚ ਸੁੱਟਿਆ ਗਿਆ।
ਹੂੰ ਜੀ ਜੀ। ਸਮਝੌਤਾ ਜਾਣਾ। ਹੂੰ ਬਿਲਕੁਲ ਬਿਲਕੁਲ।
ਸੋ ਇਸ ਲਈ ਭੰਮ ਸਾਹਿਬ, ਜਿਹੜਾ ਲਾਅ ਹੈ ਉਸ ਦੇ ਵਿੱਚ ਐਂਬੀਗੁਇਟੀ ਨਹੀਂ ਛੱਡੀ ਜਾ ਸਕਦੀ।
ਹੂੰ ਹੂੰ
ਜੇ ਕਾਨੂੰਨ ਦੇ ਵਿੱਚ ਕੋਈ ਵੀ ਲੈਕਿਊਨਾ ਹੈ ਤਾਂ ਜਿਹੜੀਆਂ ਸਰਕਾਰਾਂ ਨੇ ਇਹ ਬੜੀ ਛੇਤੀ ਉਸ ਨੂੰ ਕੈਚ ਕਰਕੇ ਉਸ ਨੂੰ ਐਕਸਪਲੋਇਟ ਕਰਦੀਆਂ ਨੇ ਲੋਕਾਂ ਦੇ ਖਿਲਾਫ। ਕੋਈ ਵੀ ਜਿਹੜਾ ਵੇਗ ਲਾਅ ਹੈ, ਹੁਣ ਜੇ ਹੇਟ ਸਪੀਚ ਦੀ ਡੈਫੀਨੇਸ਼ਨ ਨੂੰ ਬਹੁਤ ਬਰੋਡ ਕਰ ਦਿੱਤਾ ਜਾਵੇ ਤਾਂ ਮੈਂ ਸਮਝਦਾ ਫਰੀਡਮ ਆਫ ਸਪੀਚ ਖਤਮ ਹੋ ਜਾਊਗੀ ਕੈਨੇਡੀਅਨ ਸਮਾਜ ਦੇ ਵਿੱਚ। ਸੋ ਹੇਟ ਸਪੀਚ ਦੀ ਜਿਹੜੀ ਡੈਫੀਨੇਸ਼ਨ ਹੈ ਉਸ ਨੂੰ ਬਿਆਨ ਕਰਨਾ ਚਾਹੀਦਾ ਹੈ, ਮਤਲਬ ਕਿ ਉਸ ਨੂੰ ਜੋੜਨਾ ਚਾਹੀਦਾ ਹੈ ਹੇਟ ਸਪੀਚ ਨੂੰ ਹਿੰਸਾ ਦੇ ਨਾਲ। ਜਦੋਂ ਤੱਕ ਕਿ ਹਥਿਆਰਬੰਦ ਹਿੰਸਾ ਭੜਕਾਉਣ ਦੀ ਕੋਈ ਵਿਅਕਤੀ ਨਹੀਂ ਗੱਲ ਕਰਦਾ, ਉਦੋਂ ਤੱਕ ਉਸ ਦੇ ਉੱਤੇ ਜਿਹੜਾ ਕਾਨੂੰਨ ਨੂੰ ਉਹ ਸਖਤ ਸਜ਼ਾਵਾਂ ਇੰਪੋਜ਼ ਨਹੀਂ ਕਰਨੀਆਂ ਚਾਹੀਦੀਆਂ। ਇਹਦੇ ਵਿੱਚ ਦੇਖਣਾ ਚਾਹੀਦਾ ਹੈ ਕਿ ਕੋਈ ਹੇਟ ਸਪੀਚ ਕਿਸ ਤਰ੍ਹਾਂ ਦੀ ਉਹ ਇਨਸਾਈਟਮੈਂਟ ਹੈ, ਉਸ ਦੇ ਹਿਸਾਬ ਦੇ ਨਾਲ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ। ਜੇ ਹੁਣ ਕੋਈ ਨਸਲੀ ਵਿਤਕਰਾ ਕਰਦਾ ਹੈ, ਬਿਲਕੁਲ ਉਸ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਨਸਲੀ ਵਿਤਕਰੇ ਦੇ ਉੱਤੇ ਕੋਈ ਲਿੰਗ ਆਧਾਰਿਤ ਕੋਈ ਹੇਟ ਸਪੀਚ ਕਰਦਾ ਹੈ ਕੋਈ, ਉਹਦੇ ਉੱਤੇ ਹੋਣੀ ਚਾਹੀਦੀ ਹੈ। ਪਰ ਜੇ ਨਾਲ
ਆਪ ਦੀ ਗੱਲ ਮਨਾਉਣ ਵਾਸਤੇ ਕੋਈ ਮਾਰ ਦੇਣ ਦੀ ਗੱਲ ਕਰਦਾ ਹੈ ਤੇ ਉਹ ਤਾਂ
ਜੀ ਉਹ ਵੀ ਹੇਟ ਸਪੀਚ ਹੈ।
ਉਹ ਹੇਟ ਸਪੀਚ।
ਤੇ ਸਰਕਾਰ ਇਹ ਨਾ ਦੇਖੇ ਕਿ ਉਹ ਸਾਡਾ ਵੋਟਰ ਹੈ ਕਿ ਨਹੀਂ ਵੋਟਰ।
ਬਿਲਕੁਲ।
ਹੇਟ ਸਪੀਚ ਤਾਂ ਹੇਟ ਸਪੀਚ ਹੈ, ਚਾਹੇ ਅੰਗਰੇਜ਼ੀ 'ਚ ਕੀਤੀ ਜਾਵੇ ਚਾਹੇ ਪੰਜਾਬੀ 'ਚ ਕੀਤੀ ਜਾਵੇ।
ਹਾਂ ਬਿਲਕੁਲ।
ਸੋ ਸਰਕਾਰ ਭੰਮ ਸਾਹਿਬ ਇਹ ਨਾ ਕਹੇ ਕੰਨਾਂ ਦੇ ਵਿੱਚ ਉਂਗਲਾਂ ਦੇ ਕੇ ਵੀ ਇਹ ਤਾਂ ਅਸੀਂ ਸੁਣਿਆ ਨਹੀਂ, ਇਹ ਸਾਡੇ ਬੜੇ ਪੱਕੇ ਵੋਟਰ ਹੈ,
ਸਾਡੇ ਸਤਿਕਾਰਯੋਗ ਹੈ,
ਸਾਡੇ ਸਤਿਕਾਰਯੋਗ ਹੈ। ਸੋ ਇਸ ਲਈ ਉਸ ਦੀ ਪ੍ਰੋਪੋਰਸ਼ਨੈਲਿਟੀ ਵੀ ਹੋਣੀ ਚਾਹੀਦੀ ਹੈ।
ਬਿਲਕੁਲ।
ਜੇ ਤਾਂ ਕਿਸੇ ਨੇ ਹੇਟ ਸਪੀਚ ਕੀਤੀ ਹੈ ਉਹਦੀ ਗੱਲ ਹੋਰ, ਸਜ਼ਾ ਹੋਰ। ਜੇ ਕਿਸੇ ਨੇ ਹੁਣ ਹੇਟ ਸਪੀਚ ਦੇ ਨਾਲ ਹਥਿਆਰਬੰਦ ਵੀ ਹੋ ਕੇ ਹਿੰਸਾ ਭੜਕਾਉਣ ਦੀ ਗੱਲ ਕੀਤੀ ਹੈ, ਉਸ ਦੇ ਖਿਲਾਫ ਲਾਜ਼ਮੀ ਹੈ ਵੀ ਉਦੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਤੁਸੀਂ ਦੇਖਿਆ ਵੀ ਜੈਨੋਸਾਈਡ ਜਿਹੜਾ ਉਹ ਸਭ ਤੋਂ ਹੀ ਕ੍ਰਾਈਮ ਅਗੇਂਸਟ ਹਿਊਮੈਨਿਟੀ ਹੈ ਉਹ ਤਾਂ, ਜੇ ਉਸ ਤਰ੍ਹਾਂ ਦੀ ਗੱਲ ਹੁੰਦੀ ਹੈ ਤਾਂ ਬਿਲਕੁਲ ਸਜ਼ਾਵਾਂ ਹੋਰ ਸਖਤ ਹੋਣੀਆਂ ਚਾਹੀਦੀਆਂ ਨੇ। ਪਰ ਇੱਥੇ ਹੁਣ ਸਰਕਾਰ ਨੇ, ਕਿਉਂਕਿ ਭੰਮ ਸਾਹਿਬ ਸਰਕਾਰ ਹੁਣ ਇਸ ਪੋਜੀਸ਼ਨ ਦੇ ਵਿੱਚ ਵੀ ਨਹੀਂ ਕਿ ਆਪਣਾ ਮਰਜ਼ੀ ਕਰ ਲਵੇ, ਹੁਣ ਤਾਂ ਸਭ ਦੀ ਗੱਲ ਸੁਣਨੀ ਪੈਣੀ ਹੈ। ਤੇ ਹੁਣ ਸਰਕਾਰ NDP ਤੇ ਬਲਾਕ ਦੀ ਸਹਿਮਤੀ ਲੈਣ ਦੇ ਯਤਨਾਂ ਦੇ ਵਿੱਚ ਜੁਟੀ ਹੋਈ ਹੈ। ਮੈਂ ਸਮਝਦਾ ਵੀ ਇਸ ਦੇ ਵਿੱਚ ਚੇਂਜ ਕਰਕੇ ਇਸ ਕਾਨੂੰਨ ਦੇ ਵਿੱਚ ਬਾਅਦ ਦੇ ਵਿੱਚ ਇਸ ਨੂੰ ਦੁਬਾਰਾ ਸੰਸਦ ਦੇ ਪਟਲ ਦੇ ਉੱਤੇ ਲਿਆਂਦਾ ਜਾਊਗਾ।
ਜੀ।